ਉਹ ਜੀਵਨ ਸਿੰਘ ਨੂੰ ਆਖਦੇ ਇੰਜ ਨਾਲ ਇਸ਼ਾਰੇ, ਮਹਾਰਾਜ ਇਸ਼ਾਰਾ ਕਰਕੇ ਕਹਿੰਦੇ ਨੇ। ਫਿਰ ਜੀਵਨ ਸਿੰਘ ਨੂੰ ਆਖਦੇ ਇੰਜ ਨਾਲ ਇਸ਼ਾਰੇ, ਆ ਵਿੱਚ ਗੜ੍ਹੀ ਚਮਕੌਰ ਦੇ ਫਿਰਦੇ ਸਿੰਘ ਸਾਰੇ, ਇਹ ਮੈਨੂੰ ਅਜੀਤ ਜੁਝਾਰ ਤੋਂ ਲੱਖ ਗੁਣਾ ਪਿਆਰੇ। ਤੂੰ ਝੋਲੀ ਅੱਡ ਕੇ ਕਹਿਣਾ ਹੈ ਜੁਝਾਰ ਸਿੰਘ ਨੂੰ ਵਾਪਸ ਬੁਲਾ ਲਓ, ਤੇ ਇੱਕੋ ਇੱਕ ਨਿਸ਼ਾਨੀ ਬਾਕੀ ਰਹਿ ਗਈ, ਉਹ ਬੁਲਾ ਲਓ ਵਾਪਸ, ਤੇ ਮੈਨੂੰ ਤੇ ਇਹ ਉਹਨਾਂ ਨਾਲੋਂ, ਜੁਝਾਰ ਨਾਲੋਂ, ਅਜੀਤ ਨਾਲੋਂ ਕਈ ਗੁਣਾ ਚੰਗੇ। ਇਹ ਮੈਨੂੰ ਅਜੀਤ ਜੁਝਾਰ ਤੋਂ ਲੱਖ ਗੁਣਾ ਪਿਆਰੇ, ਕਰਜ਼ੇ ਸਿਰ ਦਸ਼ਮੇਸ਼ ਦੇ ਜੀਵਨ ਸਿੰਘ ਭਾਰੇ, ਅੱਜ ਰਣ ਦੇ ਵਿੱਚ ਉਤਾਰਨੇ ਸਾਰੇ ਦੇ ਸਾਰੇ, ਸੱਦ ਮੌਤ ਵਿਹਾਜਣ ਮੌਜੀਆ ਜੋਧੇ ਵਣਜਾਰੇ। ਜੁਝਾਰ ਸਿੰਘ ਮੌਤ ਦਾ ਵਣਜ ਕਰਕੇ ਸ਼ਹਾਦਤਾਂ ਦੀ ਦੁਨੀਆ ਵਿੱਚ ਸ਼ਹੀਦ ਅਖਵਾਵੇਗਾ। ਮੈਂ ਗੁਰੂ ਦੀ ਹੈਸੀਅਤ 'ਚ ਹੁਕਮ ਕਰਦਾ ਹਾਂ, ਚਮਕੌਰ ਦੀ ਹਵੇਲੀ ਦਾ ਦਰਵਾਜ਼ਾ ਖੋਲ੍ਹ ਕੇ ਜੁਝਾਰ ਸਿੰਘ ਨੂੰ ਜਾਣ ਦਿੱਤਾ ਜਾਵੇ। ਗੁਰੂ ਨੇ ਕੀਤਾ ਹੁਕਮ, ਚੋਲੇ ਦੀ ਕੰਨੀ ਆਪਣੇ ਆਪ ਹੀ ਛੁੱਟ ਗਈ। ਕੁੰਡੇ ਵਿੱਚੋਂ ਉਂਗਲੀ ਕੱਢ ਲਈ ਬਾਹਰ। ਬਾਬਾ ਜੀਵਨ ਸਿੰਘ ਸਾਹਿਬ ਜੀ ਨੇ ਖੋਲ੍ਹਿਆ ਕੁੰਡਾ, ਤਖਤੇ ਧੱਕ ਕੇ ਕੀਤੇ ਪਾਸੇ। ਲੱਖਾਂ ਦੀ ਤਾਦਾਦ ਵਿੱਚ ਦੁਸ਼ਮਣ ਵੱਧਦਾ ਆ ਰਿਹਾ ਸੀ। ਜੁਝਾਰ ਸਿੰਘ ਦੀ ਨਜ਼ਰ ਦੁਸ਼ਮਣ ਨਾਲ ਜਾ ਟਕਰਾਈ। ਗੁਰੂ ਦਾ ਛੋਟਾ ਪੁੱਤ ਛੱਡ ਕੇ ਅਕਾਲ ਅਕਾਲ ਦੇ ਜੈਕਾਰੇ ਦੁਸ਼ਮਣ ਦੀ ਸਫਾ ਵਿੱਚ ਸ਼ੇਰ ਦੀ ਤਰ੍ਹਾਂ ਗਰਜ ਕੇ ਹੇ।
ਫੇਰ ਚੜ੍ਹ ਪਿਆ ਹੋ ਸਤਿਗੁਰੂ ਮੇਰਿਆ, ਕਲਗੀ ਵਾਲਿਆ, ਪੰਥ ਦਿਆ ਮਾਲਕਾ ਜੀ, ਓਟਾਂ ਤੇਰੀਆਂ। ਫੇਰ ਚੜ੍ਹ ਪਿਆ ਪੁੱਤ ਦਸ਼ਮੇਸ਼ ਦਾ, ਛੋਟੀ ਉਮਰ ਤੇ ਫੱਬਵੀਂ ਹਾਰ, ਇਉਂ ਨਿਕਲਿਆ ਗੜ੍ਹੀ ਚੋਂ ਸੂਰਮਾ।
ਇਹ ਨਿਕਲਿਆ ਗਲੀ ਚ ਸੂਰਮਾ, ਆਇਆ ਚੰਨ ਬੱਦਲਾਂ ਚ ਬਾਹਰ, ਉਹਨੇ ਆਉਂਦਿਆਂ ਤੀਰਾਂ ਦੀ ਝੜੀ ਲਾ ਦਿੱਤੀ। ਉਹਨੇ ਆਉਂਦਿਆਂ ਤੀਰਾਂ ਦੀ ਝੜੀ ਲਾ ਦਿੱਤੀ, ਲੱਗੇ ਹੋਣ ਸੀਨਿਆਂ 'ਚ ਉਹ ਉੱਡ ਉੱਡ ਵੈਰੀਆਂ ਨੂੰ ਡੰਗ ਦੇ। ਓਏ ਉੱਡ ਉੱਡ ਵੈਰੀਆਂ ਨੂੰ ਡੰਗ ਦੇ, ਸ਼ੇਰ ਕੱਢਵੇਂ ਮਾਰਨ ਸਰਦਾਰ, ਖਾਲੀ ਪੱਥਾ ਹੋ, ਖਾਲੀ ਪੱਥਾ ਇੱਧਰ ਹੋ ਗਿਆ ਜਵਾਨ ਦਾ, ਉਧਰ ਵੈਰੀਆਂ ਦੇ ਲੱਥ ਗਏ ਸਥਾਰ। ਫੇਰ ਬਰਛੀ ਸੰਭਾਲ ਲਈ ਸ਼ੇਰ ਨੇ, ਫੇਰ ਬਰਛੀ ਸੰਭਾਲ ਲਈ ਸ਼ੇਰ ਨੇ, ਯੋਧੇ ਮਾਰੇ ਲਲਕਾਰ ਲਲਕਾਰ। ਘੇਰਾ ਪਾਲਿਆ ਜਾਂ ਬਹੁਤਿਆਂ ਨੇ ਆਣ ਕੇ, ਘੇਰਾ ਪਾਲਿਆ ਜਾਂ ਬਹੁਤਿਆਂ ਨੇ ਆਣ ਕੇ, ਫੇਰ ਸੂਰਮੇ ਨੇ ਧੂਲੀ ਤਲਵਾਰ। ਸ਼ਮਾ ਹੇਠ ਜੋ ਪਤੰਗਾਂ ਦੀਆਂ ਢੇਰੀਆਂ, ਸ਼ਮਾ ਹੇਠ ਜੋ ਪਤੰਗਾਂ ਦੀਆਂ ਢੇਰੀਆਂ, ਥੜੇ ਦਿੱਤੇ ਉਸ ਲੋਥਾਂ ਦੇ ਉਸਾਰ।
ਅੰਤ ਸੈਂਕੜੇ ਸੰਜੋਈ ਮੜੇ ਵੱਢਦੀ, ਅੰਤ ਸੈਂਕੜੇ ਸੰਜੋਈ ਮੜੇ ਅੱਧ ਵਿੱਚੋਂ ਟੁੱਟ ਗਈ ਤਲਵਾਰ।
ਵੱਢਦੀ,
ਖਾਲੀ ਹੱਥੀ ਅਭਿਮਨੂ ਵਾਂਗ ਸੂਰਮਾ, ਖਾਲੀ ਹੱਥੀ ਅਭਿਮਨੂ ਵਾਂਗ ਸੂਰਮਾ, ਗਿਆ ਘੇਰਿਆ
ਤਲਾਂ ਵਿਚਕਾਰ।
ਟੋਟੇ ਹੋਏ ਕੇ ਸਰੀਰ ਭੋਏ ਡਿੱਗਿਆ, ਟੋਟੇ ਹੋਏ ਕੇ ਸਰੀਰ ਭੋਏ ਪਹੁੰਚੀ ਰੂਹ ਸੱਚਖੰਡ ਦਰਬਾਰ।
ਗਿਆ,
ਯਾਦ ਰਹਿੰਦੀਆਂ ਰਹਿੰਦੀਆਂ ਬਹਾਦਰਾਂ ਜੁਝਾਰ ਸਿੰਘਾਂ ਤੇਰੀਆਂ, ਹਾਂ ਜੀ ਹਾਂ ਵਾਰਾਂ ਤੁਰੀਆਂ ਜਾ।
ਤੇਰੀਆਂ,
ਹੱਸ ਸ਼ਹੀਦੀ ਪਾ ਗਿਆ ਜਦ ਲਾਲ ਛਟੇਰਾ। ਕੋਈ ਨਾਪ ਸਕਦਾ ਹੈ ਦਿਮਾਗ ਦੇ ਪੈਮਾਨੇ ਨਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕੁਰਬਾਨੀ? ਹਰਗਿਜ਼ ਨਹੀਂ ਨਾਪਿਆ ਜਾ ਸਕਦਾ। ਮੈਂ ਇਤਿਹਾਸ ਦਾ ਵਿਦਿਆਰਥੀ ਹਾਂ, ਇਤਿਹਾਸ ਪੜ੍ਹਦਾ ਹਾਂ, ਵੱਖ-ਵੱਖ ਕੌਮਾਂ ਦਾ ਇਤਿਹਾਸ ਪੜ੍ਹਦਾ ਹਾਂ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੱਦ ਦਾ ਕਿਸੇ ਕੌਮ ਕੋਲੇ ਕੋਈ ਪੈਗੰਬਰ ਨਹੀਂ। ਹੱਸ ਸ਼ਹੀਦੀ ਪਾ ਗਿਆ ਜਦ ਲਾਲ ਛਟੇਰਾ, ਜਿਗਰਾ ਵੇਖੋ, ਅੱਖਾਂ ਸਾਹਮਣੇ ਹੋ ਗਿਆ ਉਹ ਬੇਰਾ ਬੇਰਾ, ਜੋੜੀ ਜੋੜੀ ਹੋ ਗਿਆ ਪਰਿਵਾਰ ਬਥੇਰਾ, ਉਂਗਲ ਲਾ ਕੇ ਲੈ ਗਿਆ ਉਹਨੂੰ ਵੀਰ ਵਡੇਰਾ, ਹੱਥ ਬੰਨ ਬੋਲੇ ਸਤਿਗੁਰੂ ਵਾਹ ਭਾਣਾ ਤੇਰਾ, ਤੇਰਾ ਤੁਝ ਕੋ ਸੌਂਪ ਦੇ ਕਿਆ ਲਾਗੇ ਮੇਰਾ, ਤੇ ਮੰਗਿਆ ਕੀ ਆ ਪੰਥ ਵਸੇ ਮੈਂ ਉਜੜਾਂ ਮਨ ਚਾਉ ਘਣੇਰਾ, ਵਾਹ ਵਾਹ ਗੋਬਿੰਦ ਸਿੰਘ ਧੰਨ ਤੇਰਾ ਜੇਰਾ। ਸੀਤਲ ਜੀ ਕਹਿੰਦੇ ਨੇ, ਜਿਵੇਂ ਕੋਈ ਲਾ ਕੇ ਪਿਆਰ ਦੀ ਨਸ਼ਤਰ ਨੂੰ ਤੇ ਛਾਲੇ ਫੋਲ ਜਾਂਦਾ ਹੈ, ਹੱਥ ਲੈ ਕੇ ਧਰਮ ਦਾ ਤੱਕੜ ਕੋਈ ਕਰਨੀ ਤੋਲ ਜਾਂਦਾ ਹੈ, ਜਦ ਮੈਂ ਪੁੱਤਰਾਂ ਦੇ ਦਾਤੇ ਦੀ ਕਹਾਣੀ ਪਾਉਣ ਬਹਿ ਜਾਂਦਾ ਹਾਂ, ਮੇਰੀ ਅੱਖ ਰੋ ਪੈਂਦੀ ਏ, ਕਲੇਜਾ ਡੋਲ ਜਾਂਦਾ। ਡੋਲੇ ਵੀ ਕਿਉਂ ਨਾ, ਗੁਰੂ ਗੋਬਿੰਦ ਸਿੰਘ ਵਰਗਾ ਨਾ ਕੋਈ ਹੋਇਆ ਤੇ ਨਾ। ਜੋਗੀ ਸਾਹਿਬ ਦੀ ਕਵਿਤਾ ਹੈ ਬੈਂਤ, ਉਹਦੀ ਸਥਾਈ ਸਾਂਝੀ ਕਰਾਂ। ਉਹ ਲਿਖਦੇ ਨੇ, ਭਾਵੇਂ ਸੈਂਕੜੇ ਧੂਣੀਆਂ ਤਾਈ ਫਿਰਦੇ, ਉਹ ਬਾਜਾਂ ਵਾਲੇ ਦੀ ਰੀਸ ਕਰੇ ਕਰੇ। ਕੌਣ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਇਸ ਸੰਸਾਰ? ਪੁੱਤਰ ਦੀ ਸ਼ਹਾਦਤ ਤੋਂ ਬਾਅਦ ਪੰਜਾਂ ਪਿਆਰਿਆਂ ਦਾ ਹੁਕਮ ਮੰਨ ਕੇ ਮਹਾਰਾਜ ਨੇ ਚਮਕੌਰ ਦੀ ਹਵੇਲੀ ਛੱਡਦਿਆਂ ਆਪਣੇ ਵਕਾਰ ਦੀ ਵੀ ਕੁਰਬਾਨੀ ਦਿੱਤੀ। ਇਸ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਕੋਈ।
ਗੁਰੂ ਕਹਿੰਦਾ ਮੈਂ ਕੱਲ ਨੂੰ ਮੈਦਾਨੇ ਜੰਗ ਵਿੱਚ ਪੁਰਜਾ ਪੁਰਜਾ ਹੋ ਕੇ ਸ਼ਹਾਦਤ ਦਾ ਜਾਮ ਪੀਵਾਂਗਾ। ਪੰਜ ਪਿਆਰੇ ਕਹਿੰਦੇ ਅਸੀਂ ਤੁਹਾਨੂੰ ਹੁਕਮ ਕਰਦੇ ਹਾਂ। ਗੱਲ ਆ ਕੇ ਵਕਾਰ ਤੇ ਖੜੀ ਹੋ ਗਈ। ਪੁੱਤਰਾਂ ਦੀ ਕੁਰਬਾਨੀ ਤਾਂ ਸ਼ਾਇਦ ਕਿਸੇ ਕੌਮ ਦੇ ਪੈਗੰਬਰ ਨੇ ਦਿੱਤੀ ਹੋਵੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇੱਕ ਐਸੇ ਪੈਗੰਬਰ ਨੇ ਜਿਨ੍ਹਾਂ ਵਕਾਰ ਦੀ ਕੁਰਬਾਨੀ ਵੀ ਸਾਡੇ ਸਾਹਮਣੇ ਦੇ ਦਿੱਤੀ। ਉਸ ਦਾਤੇ ਦਾ ਧਿਆਨ ਧਰ ਕੇ ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ। ਛੋਟਿਆਂ ਦੀ ਕਵਿਤਾ ਕਹਿ ਕੇ ਆਪ ਜੀ ਤੋਂ ਆਗਿਆ ਲੈ ਲੈਣਾ। ਬਰਖੁਰਦਾਰ ਜਗਜੀਤ ਸਿੰਘ ਨੇ ਹੁਕਮ ਕੀਤਾ ਸੀ, ਉਹ ਜ਼ਰੂਰ ਸੁਣਾਇਆ ਜੀ। ਸਬੱਬ ਬਣਿਆ, ਸਰਪੰਚ ਸਾਹਿਬ ਛੋਟੇ ਵੀਰ ਰਣਜੀਤ ਸਿੰਘ ਜੀ ਰਾਣਾ ਮੈਨੂੰ ਫੋਨ ਰਾਹੀਂ ਇਹਨਾਂ ਨੇ ਹੁਕਮ ਕੀਤਾ, ਨਾ ਹੀ ਨਹੀਂ ਹੋਈ। ਮਿੱਤਰਾਂ ਦੀ ਦੁਨੀਆ ਵਿੱਚੋਂ ਖਾਸੀਅਤ ਰੱਖਦੇ ਨੇ। ਇਹਨਾਂ ਦਾ ਫੋਨ ਗਿਆ, ਉਸ ਵੇਲੇ ਹਾਂ ਕਰ ਦਿੱਤੀ, ਤੁਹਾਡੇ ਦੀਦਾਰ ਹੋਏ। ਅਹਿਸਾਨ ਆ ਸਾਡੇ ਸਿਰ ਤੇ ਰਾਣਾ ਜੀ ਦਾ, ਕਿਉਂਕਿ ਤੁਹਾਡੇ ਦਰਸ਼ਨ ਕਰਾਏ ਨੇ ਗੁਰੂ ਕੀ ਸੰਗਤ ਦੇ, ਗੁਰੂ ਸਾਹਿਬ ਦੇ। ਤੁਹਾਡੇ ਵਿੱਚੋਂ ਪਤਾ ਨਹੀਂ ਕਿਹੜਾ ਪਰਮੇਸ਼ਰ ਦਾ ਪਿਆਰਾ ਬਖਸ਼ਿਆ ਹੈ, ਜਿਹਦੀ ਬਖਸ਼ਿਸ਼ ਨਾਲ ਸਾਡਾ ਵੀ ਜੀਵਨ ਸਫਲ ਹੋ ਜਾਣਾ। ਜਗਦੀਪ ਸਿੰਘ ਨੇ ਹੁਕਮ ਕੀਤਾ ਕਿ ਮੋਤੀ ਰਾਮ ਮਹਿਰਾ, ਗੰਗੂ ਦਾ ਰਸੋ, ਵਾਹਿਗੁਰੂ ਵਜ਼ੀਰ ਖਾਂ ਦਾ ਰਸੋਈਆ, ਮਾਤਾ ਜੀ ਨੂੰ ਬੁਰਜ ਦੀ ਆਖਰੀ ਮੰਜ਼ਿਲ ਤੇ ਖਬਰ ਕਿਵੇਂ ਦਿੰਦਾ ਹੈ, ਉਹ ਸਾਂਝਾ ਕੀਤਾ ਜਾ ਸਕਦਾ। ਇਤਿਹਾਸ ਕਹਿੰਦਾ ਕਿ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਬਾਅਦ ਮੋਤੀ ਆਉਂਦਾ ਹੈ ਮਾਤਾ ਜੀ ਦੇ ਪਾਸ ਬੁਰਜ ਦੀ ਆਖਰੀ ਮੰਜ਼ਿਲ। ਹੁਣ ਗੱਲ ਬੜੀ ਦੁੱਖ ਭਰੀ ਸੀ, ਸੋਚਦਾ ਵੀ ਮਾਈ ਨਾਲ ਗੱਲ ਕਿਵੇਂ ਸਾਂਝੀ ਕਰਾਂ, ਮਾਤਾ ਜੀ ਨਾਲ ਕਿੱਥੋਂ ਗੱਲ ਆਰੰਭ ਕਰਾਂ, ਕਿਵੇਂ ਦੱਸਾਂ ਵੀ ਆਹ ਕੁਝ ਕੀਤਾ ਬਾਬਾ ਜੋਰਾਵਰ ਤੇ ਫਤਿਹ ਸਿੰਘ ਨਾਲ ਹਾਕਮਾਂ। ਮਾਂ ਮਾਂ ਆਖਿਆ ਤੇ ਸੰਭਲਿਆ ਨਾ ਗਿਆ ਤੇ ਰੋਣ ਲੱਗ ਪਿਆ। ਮਾਤਾ ਨੂੰ ਪੈ ਗਿਆ ਸ਼ੱਕ ਵੀ ਜਿਹੜਾ ਮੋਤੀ ਰੋਂਦਾ ਹੈ ਨਾ, ਕਹਾਣੀ ਕੋਈ ਹੋਰ ਵਾਪਰ ਗਈ। ਬੱਚੇ ਸਨ ਨਾਦਾਨ, ਕਿਤੇ ਜ਼ਾਲਮਾਂ ਨੇ ਲਾਲਚ ਦੇ ਕੇ ਧਰਮ ਤੋਂ ਡੁਲਾ ਨਾ ਦਿੱਤਾ। ਮਾਤਾ ਜੀ ਬਾਹੋਂ ਫੜ ਕੇ ਮੋਤੀ ਨੂੰ ਕਹਿੰਦੇ ਨੇ, ਕਾਹਤੋਂ ਰੋ ਰਿਹਾ ਖੋਲ ਕੇ ਦੱਸ ਮੈਨੂੰ ਮੇਰੇ ਬਾਲ ਦੇ ਬਾਲਾਂ ਦਾ ਹਾਲ ਮੋਤੀ। ਤੈਨੂੰ ਰੋਂਦਿਆਂ ਵੇਖ ਕੇ ਸੋਚਦੀ ਹਾਂ ਧਰਮੋਂ ਡੋਲ ਤਾਂ ਗਿਆ ਨਹੀਂ ਲਾਲ ਮੋਤੀ। ਜੋਰਾਵਰ ਤੇ ਫਤਿਹ ਨੂੰ ਦੱਸ ਮੈਨੂੰ ਕਿਵੇਂ ਘੂਰਦੇ ਰਹੇ ਚੰਡਾਲ ਮੋਤੀ। ਧਰਮ ਖੋਹਣ ਲਈ ਮੇਰਿਆਂ ਪੋਤਿਆਂ ਦਾ ਤਣੇ ਹੋਣਗੇ ਸੂਬੇ ਕਈ ਜਾਲ ਮੋਤੀ। ਨੌਵੇਂ ਗੁਰਾਂ ਦੀ ਗੋਦ ਵਿੱਚ ਬਹਿਣ ਬਦਲੇ ਲੱਜ ਗਏ ਨੇ ਧਰਮ ਦੀ ਪਾਲ ਮੋਤੀ। ਮੌਜੀ ਉਮਰ ਛਟੇਰੀ ਸੀ ਬਾਲਕਾਂ ਦੀ, ਸਿਦਕ ਨਿਭ ਗਿਆ ਸਿਰਾਂ ਦੇ ਨਾਲ ਮੋਤੀ। ਬੇਟਾ ਦੱਸਦਾ ਕਿਉਂ ਨਹੀਂ, ਪੱਥਰ ਦਾ ਬੁੱਤ ਬਣ ਕੇ ਕਿਉਂ ਖਲਾ ਹੈ? ਦੱਸ ਤਾਂ ਸਹੀ ਜੋਰਾਵਰ ਤੇ ਫਤਿਹ ਸਿੰਘ ਨਾਲ ਵਕਤ ਦੇ ਹਾਕਮਾਂ ਨੇ ਕਿਹੋ ਜਿਹਾ ਵਰਤਾਓ ਕੀਤਾ। ਮਾਤਾ ਦੀ ਰਸਨਾ ਤੋਂ ਸ਼ਬਦ ਸੁਣ ਕੇ ਮੋਢੇ ਤੇ ਰੱਖੇ ਹੋਏ ਪਰਨੇ ਨਾਲ ਡਿੱਗਦੇ ਆਂਸੂ ਪੂੰਝ ਕੇ ਥੋੜਾ ਜਿਹਾ ਸੰਭਲ ਕੇ ਮੋਤੀ ਬਾਬਾ ਜੋਰਾਵਰ ਤੇ ਫਤਿਹ ਸਿੰਘ ਦੀ ਸ਼ਹਾਦਤ ਮਾਤਾ ਜੀ ਨਾਲ ਸਾਂਝੀ ਇਉਂ ਕਰ।
ਮੋਤੀ ਨੈਣਾ ਵਿੱਚੋਂ ਨੀਰ ਸੀ
ਬਹਾਰਿਆ, ਸਾਹਿਬਜ਼ਾਦਿਆਂ ਦੀ ਦਾਸਤਾਂ ਸੁਨਾਰਿਆ।
ਮੋਤੀ ਨੈਣਾ ਵਿੱਚੋਂ ਨੀਰ ਸੀ
ਬਹਾਰਿਆ, ਸਾਹਿਬਜ਼ਾਦਿਆਂ ਦੀ ਦਾਸਤਾਂ ਸੁਨਾਰਿਆ।
ਥੰਮੀ ਜਾਏ
ਨਾ ਜ਼ੁਬਾਨ ਇੰਜ ਕਰਦਾ ਬਿਆਨ, ਗਲੇ ਦੇ ਵਿੱਚ ਆਰਿਆ।
ਗੱਜ ਭਰ ਕੇ ਮੋਤੀ ਨੈਣਾ ਵਿੱਚੋਂ ਨੀਰ ਸੀ
ਬਹਾਰਿਆ, ਸਾਹਿਬਜ਼ਾਦਿਆਂ ਦੀ ਦਾਸਤਾਂ ਸੁਨਾਰਿਆ।
ਮੋਤੀ ਨੈਣਾ ਵਿੱਚੋਂ ਨੀਰ ਸੀ
ਬਹਾਰਿਆ, ਸਾਹਿਬਜ਼ਾਦਿਆਂ ਦੀ ਦਾਸਤਾਂ ਸੁਨਾਰਿਆ।
ਡੋਲੇ
ਬੇਗਮਾਂ ਦੇ ਦੇ ਕੇ ਅਜ਼ਮਾਇਆ ਸੀ, ਤੇਗ ਕੱਢ ਕੇ ਮਿਆਨੋਂ ਧਮਕਾਇਆ ਸੀ। ਡੋਲੇ ਬੇਗਮਾਂ ਦੇ ਦੇ ਕੇ ਅਜ਼ਮਾਇਆ ਸੀ, ਤੇਗ ਕੱਢ ਕੇ ਮਿਆਨੋਂ ਧਮਕਾਇਆ ਸੀ।
ਸਾਨੂੰ ਨਹੀਂ
ਪਰਵਾਹ, ਨਹੀਂ ਕਰਨੀ ਸਲਾਮ,
ਸੁਣ ਮੱਥੇ ਤੇ ਤਿਊੜੀਆਂ ਸੀ ਮੋਤੀ ਨੈਣਾ ਵਿੱਚੋਂ ਨੀਰ ਸੀ
ਪਾਰਿਆ। ਬਹਾਰਿਆ, ਸਾਹਿਬਜ਼ਾਦਿਆਂ ਦੀ ਦਾਸਤਾਂ ਸੁਨਾਰਿਆ।
ਮੋਤੀ ਨੈਣਾ ਵਿੱਚੋਂ ਨੀਰ ਸੀ
ਬਹਾਰਿਆ, ਸਾਹਿਬਜ਼ਾਦਿਆਂ ਦੀ ਦਾਸਤਾਂ ਸੁਨਾਰਿਆ।
ਫੇਰ ਜ਼ਾਲਮਾਂ ਦੀਵਾਰਾਂ 'ਚ
ਖਿਲਾਰਿਆ,
ਇੱਟਾਂ ਚਿਣ ਚਿਣ ਕੰਧਾਂ ਨੂੰ
ਉਸਾਰਿਆ।
ਫੇਰ ਜ਼ਾਲਮਾਂ ਦੀਵਾਰਾਂ 'ਚ ਖਿਲਾਰਿਆ, ਇੱਟਾਂ ਚਿਣ ਚਿਣ ਕੰਧਾਂ ਨੂੰ ਉਸਾਰਿਆ। ਰਹਿ ਛੱਡ ਦੇ ਜਕਾਰੇ ਸੀ ਹੈਰਾਨ ਫਤਿਹ ਸਿੰਘ ਜਦੋਂ
ਰਹਿ ਗਏ ਸਾਰੇ, ਫਤਿਹ ਸੀ ਬੁਲਾਰਿਆ। ਮੋਤੀ ਨੈਣਾਂ ਵਿੱਚੋਂ ਨੀਰ ਸੀ ਬਹਾਰਿਆ,
ਸਾਹਿਬਜ਼ਾਦਿਆਂ
ਦੀ ਦਾਸਤਾਂ ਸੁਨਾਰਿਆ।
ਮੋਤੀ ਨੈਣਾਂ ਵਿੱਚੋਂ ਨੀਰ ਸੀ
ਬਹਾਰਿਆ, ਸਾਹਿਬਜ਼ਾਦਿਆਂ ਦੀ ਦਾਸਤਾਂ ਸੁਨਾਰਿਆ।
ਕੰਧ ਛਾਤੀਆਂ
ਤੇ ਆਈ ਜਦੋਂ ਡਿੱਗ ਗਈ, ਹਰ ਅੱਖ ਮਾਤਾ ਹੰਝੂਆਂ ਨਾਲ ਭਿੱਜ ਗਈ। ਕੰਧ ਛਾਤੀਆਂ ਤੇ ਆਈ ਜਦੋਂ ਡਿੱਗ ਗਈ, ਹਰ ਅੱਖ ਮਾਤਾ ਹੰਝੂਆਂ ਨਾਲ ਭਿੱਜ ਗਈ।
ਦੋਵੇਂ ਹੋ
ਗਏ ਬੇਹੋਸ਼, ਦਿਲ ਆ ਕੇ ਵਿੱਚ ਹੋਸ਼, ਸੁਮਾ ਰੋਬ ਸੀ ਵਿਖਾਰਿਆ।
ਮੰਨੋ ਈਣ ਮੋਤੀ ਨੈਣਾਂ ਵਿੱਚੋਂ ਨੀਰ ਸੀ ਸਾਹਿਬਜ਼ਾਦਿਆਂ
ਬਹਾਰਿਆ, ਦੀ ਦਾਸਤਾਂ ਸੁਨਾਰਿਆ।
ਮੋਤੀ ਨੈਣਾਂ ਵਿੱਚੋਂ ਨੀਰ ਸੀ
ਬਹਾਰਿਆ, ਸਾਹਿਬਜ਼ਾਦਿਆਂ ਦੀ ਦਾਸਤਾਂ ਸੁਨਾਰਿਆ।
ਬੱਚੇ ਨੀਹਾਂ ਵਿੱਚ ਜਦੋਂ ਖਲਿਹਾਰ ਦਿੱਤੇ, ਸਾਊ ਮੁਗਲ ਪਠਾਣੀਆਂ ਰੋ ਪਈਆਂ। ਪਾਏ ਵੈਨ ਕਬੂਤਰੀ ਆਲਣੇ ਚੋਂ, ਪੱਥਰ ਦਿਲ ਸਵਾਣੀਆਂ ਰੋ ਪਈਆਂ। ਹਾਲੀ ਹਾਲੇ ਪੰਜਾਲੀ ਦੇ ਬਲਦ ਰੋਏ, ਹੱਥਾਂ ਵਿੱਚ ਪਰਾਣੀਆਂ ਰੋ ਪਈਆਂ। ਸਾਹਿਬਜ਼ਾਦਿਆਂ ਮੱਥੇ ਨਾ ਵੱਟ ਪਾਇਆ ਸੀ, ਆਕਾਸ਼ ਭਾਵੇਂ ਥਰਥਰਾ ਗਿਆ। ਨਿਰਛਲ ਆਈ ਉਦਾਸੀ ਨਾ ਚਿਹਰਿਆਂ ਤੇ, ਮੁੜਕਾ ਪੱਥਰਾਂ ਦੇ ਸੀਨੇ ਆ ਗਿਆ, ਮੁੜਕਾ ਪੱਥਰਾਂ ਦੇ ਸੀਨੇ ਆ ਗਿਆ।
ਫੇਰ ਛੁਰੀਆਂ ਜਲਾਦਾਂ ਹੱਥੀਂ ਫੜ ਕੇ, ਦੋਵੇਂ ਕਰਦੇ ਸ਼ਹੀਦ ਜ਼ਿਬਾ ਕਰਕੇ। ਫੇਰ ਛੁਰੀਆਂ ਜਲਾਦਾਂ ਹੱਥੀਂ ਫੜ ਕੇ, ਦੋਵੇਂ ਕਰਦੇ ਸ਼ਹੀਦ ਜ਼ਿਬਾ ਕਰਕੇ।
ਟੁੱਟਾ ਸੂਬੇ ਦਾ ਗੁਮਾਨ,
ਕੰਬ ਗਿਆ ਅਸਮਾਨ, ਤਾਈਓ ਮੌਜੀਆਂ ਜਹਾਨ ਜਸ ਗਾਰਿਆ।
ਸੁੱਬਾ ਨੈਣਾਂ
ਵਿੱਚੋਂ ਨੀਰ ਸੀ ਬਹਾਰਿਆ, ਸਾਹਿਬਜ਼ਾਦਿਆਂ ਦੀ ਦਾਸਤਾਂ ਸੁਨਾਰਿਆ।
ਮੋਤੀ ਨੈਣਾਂ ਵਿੱਚੋਂ ਨੀਰ ਸੀ
ਬਹਾਰਿਆ, ਸਾਹਿਬਜ਼ਾਦਿਆਂ ਦੀ ਦਾਸਤਾਂ ਸੁਨਾਰਿਆ।
ਸਾਹਿਬਜ਼ਾਦਿਆਂ ਦੀ
ਦਾਸਤਾਂ ਸੁਨਾਰਿਆ,
ਸਾਹਿਬਜ਼ਾਦਿਆਂ ਦੀ
ਦਾਸਤਾਂ ਸੁਨਾਰਿਆ।
ਤੇਰੇ ਪਰਿਵਾਰ ਸਾਰੇ ਨੇ ਪੀਏ ਪਿਆਲੇ ਸ਼ਹਾਦਤ ਕੇ, ਮੇਰੇ ਸਰਬੰਸਦਾਨੀ ਤੇਰੇ ਪਰਿਵਾਰ ਕੇ ਸਦਕੇ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਨੇ ਪਰਿਵਾਰ ਦੀ, ਪੁੱਤਰਾਂ ਦੀ, ਪਿਤਾ ਦੀ ਲਾਸਾਨੀ ਕੁਰਬਾਨੀ ਦੇ ਕੇ ਭਾਰਤ ਨੂੰ ਜਿਉਂਦਿਆਂ ਰੱਖਿਆ। ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਤਾਂ ਸੁੰਨ ਧੋਤੀ ਸਭ। ਨਾ ਇੱਥੇ ਕੋਈ ਠਾਕੁਰ ਦੁਆਰਾ ਹੁੰਦਾ, ਨਾ ਇੱਥੇ ਕੋਈ ਮੰਦਿਰ ਹੁੰਦਾ, ਨਾ ਇੱਥੇ ਕੋਈ ਧਰਮਸ਼ਾਲਾ ਹੁੰਦੀ, ਨਾ ਇੱਥੇ ਕੋਈ ਗੁਰਦੁਆਰਾ ਹੁੰਦਾ। ਇਹ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਦੀ ਮਿਹਰਬਾਨੀ ਦਾ ਸਦਕਾ ਹੈ। ਸਰਦਾਰਾਂ ਦੀਆਂ ਕੋਠੀਆਂ ਵੀ ਚਾਰ ਚਾਰ ਮੰਜ਼ਲੀਆਂ ਨਾ ਹੁੰਦੀਆਂ ਜੇ ਬਾਬਾ ਜੋਰਾਵਰ ਤੇ ਫਤਿਹ ਸਿੰਘ ਦੀਵਾਰਾਂ ਵਿੱਚ ਆਪਣੇ ਆਪ ਨੂੰ ਨਾ ਚਿਣਾਉਂਦੇ। ਉਹਨਾਂ ਦੀ ਕਮਾਈ ਦਾ ਧਿਆਨ ਕਰਕੇ ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦਾ ਮੁਕੱਦਸ ਪਾਕ ਪਵਿੱਤਰ ਇਤਿਹਾਸ ਬਿਆਨ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਹੋਈਆਂ ਹੋਣਗੀਆਂ। ਗੁਰੂ ਕੀ ਸੰਗਤ ਤੇ ਗੁਰੂ ਸਾਹਿਬ ਬਖਸ਼ਣਯੋਗ ਹੈ। ਇਤਿਹਾਸ ਸੁਣਾਉਂਦਿਆਂ ਜਿੰਨੇ ਵੀ ਲਫ਼ਜ਼ ਸਾਡੇ ਕੋਲੋਂ ਚੰਗੇ ਨਿਕਲੇ, ਵਾਹਿਗੁਰੂ ਨੇ ਕਢਾਏ, ਚੰਗੇ ਸ਼ਬਦਾਂ ਨੂੰ ਹਿਰਦੇ ਵਿੱਚ ਵਸਾ ਕੇ ਲਾਹਾ ਲੈਣ ਦਾ ਯਤਨ ਕਰਨਾ ਜੀ। ਫਿਰ ਜਦੋਂ ਵਾਹਿਗੁਰੂ ਨੂੰ ਭਾਇਆ ਤੁਹਾਡੀ ਸੇਵਾ ਵਿੱਚ ਹਾਜ਼ਰ ਹੋਵਾਂਗੇ। ਵੀਰ ਜੀ ਇੱਕ ਹੁਕਮ ਕਰਕੇ ਗਏ ਵੀ ਤੀਹ ਦਸੰਬਰ ਨੂੰ ਬਾਬਾ ਮੋਤੀ ਰਾਮ ਜੀ ਦੀ ਯਾਦ ਵਿੱਚ ਜੋੜ ਮੇਲਾ ਮਨਾਇਆ ਜਾ ਰਿਹਾ। ਆਪ ਜੀ ਨੇ ਸ਼ਿੱਦਤ ਨਾਲ ਉੱਥੇ ਪਹੁੰਚਣ ਦੀ ਕਿਰਪਾਲਤਾ ਕਰਨੀ। ਸਾਨੂੰ ਬਖਸ਼ੋ ਆਗਿਆ। ਅੰਤ ਵਿੱਚ ਸਾਰੇ ਪ੍ਰਬੰਧਕ ਵੀਰਾਂ ਦਾ, ਵੀਰ ਦਿਲਬਾਗ ਸਿੰਘ ਸਾਹਿਬ ਜੀ ਦਾ, ਵੀਰ ਰਣਜੀਤ ਸਿੰਘ ਜੀ ਰਾਣਾ ਸਰਪੰਚ।